ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਅਲੱਗ ਜਿਹੀ ਵੀਡੀਓ ਲੈ ਕੇ ਆਏ ਹਾਂ ਜੀ। ਬਜ਼ੁਰਗ ਤੁਸੀਂ ਬਾਪੂ ਜੀ ਦੇਖ ਹੀ ਸਕਦੇ ਹੋ, ਸਾਈਡ ਤੇ ਆਪਾਂ ਵੀਡੀਓ ਲਾਈ ਹੋਈ ਆ। ਇਹ ਕਿਤੇ ਟੂਰਨਾਮੈਂਟ ਚੱਲ ਰਿਹਾ, ਉੱਥੇ ਬਾਪੂ ਜੀ ਇੱਕ ਸਾਈਡ ਤੇ ਬੈਠ ਕੇ ਕੇਲਾ ਖਾ ਰਹੇ ਆ, ਹਨਾ। ਇਹ ਕਮੇਟੀਆਂ ਵਾਲਿਆਂ ਨੂੰ ਬੇਨਤੀ ਆ, ਇੱਕ ਜੋ ਕਿ ਟੂਰਨਾਮੈਂਟ ਕਰਾਉਂਦੇ ਆ, ਹਨਾ, ਉਹਨਾਂ ਦੇ ਮੋਢੀ ਜਿਹੜੇ ਹੁੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਆਪਾਂ ਜੋ ਖਿਡਾਰੀਆਂ ਵਾਸਤੇ, ਹਨਾ, ਲੱਖਾਂ ਲੱਖਾਂ ਰੁਪਇਆਂ ਦਾ ਇਨਾਮ ਦਿੰਦੇ ਆ, ਗੱਡੀਆਂ, ਬੁਲਟ, ਮੋਟਰਸਾਈਕਲ, ਕੀ ਕੀ ਟਰੈਕਟਰਾਂ ਤੱਕ ਇਨਾਮ ਦਿੰਦੇ ਆ, ਹਨਾ। ਪਰ ਜੋ ਸੇਵਾਦਾਰ ਹੁੰਦੇ ਆ ਵਿੱਚ, ਜਾਂ ਕੋਈ ਅੰਗਹੀਣ ਹੁੰਦੇ ਆ, ਜਾਂ ਕੋਈ ਜਿਵੇਂ ਬਾਪੂ ਜੀ ਵੇਖ ਰਹੇ ਆ ਆਪਾਂ, ਜਲ ਦੀ ਸੇਵਾ ਕਰ ਰਹੇ ਆ, ਹਨਾ, ਇਹਨਾਂ ਨੂੰ ਆਪਾਂ ਕੁਛ ਕੁ ਆਪਣਾ ਹੱਕ ਬਣਦਾ ਵੀ ਆਪਾਂ ਇਹਨਾਂ ਲਈ ਵੀ ਕਰਿਆ ਕਰੀਏ, ਹਨਾ। ਕਿਉਂਕਿ ਬਾਪੂ ਜੀ ਜਾਂ ਬਜ਼ੁਰਗ ਆ, ਹਨਾ, ਉਹ ਮਿਹਨਤ ਕਰਕੇ ਹੀ ਖਾ ਰਹੇ ਆ। ਉਹ ਪਾਣੀ ਪਿਆ ਕੇ ਜਾਂ ਕੋਈ ਮੈਂ ਵੇਖਿਆ ਵੀ ਕਲੀ ਪਾ ਕੇ, ਹਨਾ, ਆਪਣੀ ਮਿਹਨਤ ਪੂਰੇ ਦਿਨ ਵਿੱਚ ਮਿਹਨਤ ਕਰਦੇ ਆ, ਤੇ ਉਹਨਾਂ ਦੀ ਮਿਹਨਤ ਦਾ ਉਹਨਾਂ ਨੂੰ ਫਲ ਮਿਲਣਾ ਹੀ ਚਾਹੀਦਾ ਵਾ, ਹਨਾ। ਕਿ ਆਪਾਂ ਇੱਕ ਪਾਸੇ ਘੱਟ ਦੇ ਦਾਂਗੇ ਕਿਸੇ ਨੂੰ, ਕੋਈ ਫਰਕ ਨਹੀਂ ਪੈਂਦਾ ਕਮੇਟੀ ਵਾਲਿਆਂ ਨੂੰ, ਹਨਾ। ਤੇ ਕਿਸੇ ਦਾ ਇਨਾਮ ਘੱਟ ਲੱਗ ਜੂ, ਫਿਰ ਵੀ ਨਹੀਂ ਕੋਈ ਫਰਕ ਪੈਂਦਾ। ਜੇ ਕੋਈ 500, 1000 ਇਹ ਬਜ਼ੁਰਗਾਂ ਨੂੰ ਦਿੱਤਾ ਜਾਊਗਾ, ਉਹਨਾਂ ਦੇ ਘਰੇ ਚੁੱਲ੍ਹਾ ਤਪ ਜੂਗਾ, ਉਹਨਾਂ ਦੀਆਂ ਆਂਦਰਾਂ ਕਿੰਨੀਆਂ ਠੰਡੀਆਂ ਹੋਣਗੀਆਂ, ਹਨਾ। ਉਹਨਾਂ ਨੂੰ ਵੀ ਆਸ ਹੁੰਦੀ ਹੈ, ਹਨਾ, ਵੀ ਅੱਜ ਟੂਰਨਾਮੈਂਟ ਆ ਉੱਥੇ, ਹਨਾ, ਸ਼ਾਇਦ ਰੱਬ ਸਾਡੀ ਸੁਣ ਲਏ, ਹਨਾ, ਸਾਨੂੰ ਵਧੀਆ ਉੱਥੋਂ ਵੀ ਕੁਛ ਹੋ ਜੇ, ਹਨਾ। ਪਰ ਉਹ ਬਾਪੂ ਮਿਹਨਤ ਹੀ ਕਰ ਰਹੇ ਆ। ਬਹੁਤ ਸਾਰੇ ਟੂਰਨਾਮੈਂਟ ਤੇ ਮੈਂ ਇੱਦਾਂ ਦੇਖਿਆ ਵਾ। ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਕੋਈ ਵੀ ਅੰਗਹੀਣ ਆ ਉੱਥੇ, ਕੋਈ ਵੀ ਜਾਂ ਪਾਣੀ ਦੀ ਸੇਵਾ, ਕਲੀ ਦੀ ਸੇਵਾ ਕਰ ਰਿਹਾ, ਉਸ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਆਪਣੀ ਕਰਕੇ ਹੀ, ਮਿਹਨਤ ਕਰਕੇ ਹੀ ਖਾ ਰਿਹਾ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਸੀਂ ਮੇਰੇ ਨਾਲ ਐਗਰੀ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੋ ਸਕੇ ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।